ਮਾੜੀਆਂ ਮੋਟੀਆਂ ਗੱਲਾਂ ਤਾਂ ਮਾਸੀ ਹੁੰਦੀਆਂ ਰਹਿੰਦੀਆਂ ਨੇਗੀਆਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਮੈਂ ਹਨਾ ਮੰਮੀ ਨੂੰ ਮਨਾ ਕੇ ਤੇਰੇ ਕੋਲ ਜ਼ਰੂਰ ਗੇੜਾ ਕੱਢ ਕੇ ਜਾਊਂਗੀ। ਚਲ ਠੀਕ ਆ ਮਾਸੀ, ਮੈਂ ਤੇਰੇ ਨਾਲ ਫੇਰ ਗੱਲ ਕਰੂੰਗੀ। ਚੰਗਾ ਮਾਸੀ, ਗੁੱਸਾ ਨਾ ਕਰੀ ਕਿਸੇ ਵੀ ਗੱਲ ਦਾ, ਮੈਂ ਤੇਰੇ ਨਾਲ ਆ। ਠੀਕ ਹੈ। ਕੁਛ ਚਾਹੀਦਾ ਸੀ ਦੀਦੀ ਤੁਹਾਨੂੰ?
ਚਾਹੀਦਾ ਮੈਨੂੰ ਨਹੀਂ, ਚਾਹੀਦਾ ਤਾਂ ਮੈਨੂੰ ਤੈਨੂੰ ਲੱਗਦਾ। ਅਕਲ ਦੀ ਕਮੀ ਆ ਤੇਰੇ 'ਚ। ਆ ਬੇਬੇ ਨੇ ਕੀ ਕਿਹਾ ਸੀ ਵੀ ਭਾਈ ਘਰ ਦਾ ਕੰਮ ਦੋਨਾਂ ਨੂੰ ਵੰਡ ਕੇ ਕਰਨਾ ਪਊਗਾ, ਤੇ ਮੈਂ ਤਾਂ ਕੰਮ ਦੇ ਫਾਹੇ ਚੜੀ ਹੋਈ ਆ, ਤੇ ਤੂੰ ਇੱਥੇ ਮਾਸੀ ਨਾਲ ਪਤਾ ਨਹੀਂ ਕਿਹੜੇ ਸਲਾਹ ਮਸ਼ਵਰੇ ਕਰੀ ਜਾਂਦੀ ਆ।
ਦੀਦੀ, ਕੰਮ ਕੀ ਸੀਗਾ? ਕੰਮ ਤਾਂ ਮੈਂ ਸਾਰੇ ਨਿਬੇੜੀ ਬੈਠੀ ਆ ਪਹਿਲਾਂ ਹੀ, ਤੇ ਤੁਸੀਂ ਕਿਹੜਾ ਕੰਮ ਕਰਤਾ? ਤੇ ਰਹੀ ਗੱਲ ਮਾਸੀ ਦੀ, ਸਾਡੇ 'ਚ 100 ਗੱਲਾਂ ਹੁੰਦੀਆਂ ਨੇ ਕਰਨ ਵਾਲੀਆਂ। ਉਹ ਥੋੜ੍ਹਾ ਜਿਹਾ ਗੁੱਸਾ ਹੋ ਕੇ ਚਲ ਗਈ ਸੀ, ਬਸ ਮੈਂ ਉਹੀ ਮਨਾ ਰਹੀ ਸੀ ਮਾਸੀ ਨੂੰ।
ਕਾਹਨੂੰ ਪਖੰਡ ਕਰਦੀ ਆ, ਕਾਹਨੂੰ ਖੇਖਣ ਕਰਦੀ ਆ? ਆ ਜਿਹੜਾ ਤੇਰਾ ਭੋਲਾ ਚਿਹਰਾ ਨਾ, ਇਹਦੇ ਪਿੱਛੇ ਬਹੁਤ ਕੁਛ ਲੁਕਿਆ ਹੋਇਆ। ਐਡੀ ਮੈਂ ਪਾਗਲ ਨਹੀਂ ਹੈਗੀ, ਐਸੇ ਦੁਨੀਆ 'ਚ ਰਹਿਨੀ ਆ। ਹੁਣ ਮਾਸੀ ਨਾਲ ਕੋਈ ਨਾ ਕੋਈ ਗਾਂਢੀ ਸਾਂਢੀ ਲਾਉਂਦੀ ਹੋਏਗੀ ਵੀ ਨਵਾਂ ਸੱਪ ਕਿਹੜਾ ਕੱਢਾਂ।
ਕੋਈ ਗੱਲ ਨਹੀਂ ਦੀਦੀ, ਇਹ ਤਾਂ ਰੱਬ ਨੂੰ ਪਤਾ ਵੀ ਕੌਣ ਗਾਂਢੀ ਸਾਂਢੀ ਲਾਉਂਦਾ ਤੇ ਕੌਣ ਨਹੀਂ। ਮੈਂ ਕੰਮ ਕਰ ਲੈਂਦੀ ਹਾਂ ਜਾ ਕੇ।
ਇਹਦੀ ਗਿੱਠੀ ਜੀ ਦੀ ਨਾ ਹੁਣ ਲਗਾਮ ਕਸਣੀ ਪੈਣੀ ਆ। ਇਹ ਜਿਹੜੇ ਹਿਸਾਬ ਨਾਲ ਭੋਲੀ ਆ ਨਾ, ਉਨੀ ਭੋਲੀ ਹੈ ਨਹੀਂ ਇਹ। ਹੁਣ ਪੱਕਾ ਇਹਦੀ ਮਾਸੀ ਕੁਛ ਨਾ ਕੁਛ ਸਿਖਾਉਂਦੀ ਹੋਊਗੀ, ਇਹਨੂੰ ਕਹਿੰਦੀ ਹੋਊਗੀ ਵੀ ਤੂੰ ਐਂ ਕਰ, ਤੂੰ ਐਂ ਕਰ, ਰਹਿੰਦੀ ਖੂੰਹਦੀ ਘਰ ਦੀ ਜ਼ਿੰਮੇਵਾਰੀ ਉਹ ਵੀ ਤੇਰੇ ਹੱਥ ਆ ਜੂਗੀ। ਸਭ ਜਾਣਦੀ ਆ ਮੈਂ। ਕੋਈ ਨਹੀਂ, ਹੁਣ ਤੈਨੂੰ ਮੈਂ ਹੀ ਦਬਕਾ ਕੇ ਰੱਖੂੰ। ਇੱਕ ਫੂਕ ਦੀ ਮਾਰ ਆ, ਨਾਲੇ ਪਤਾ ਫਿਰ ਭੱਜਦੀ ਕਿਵੇਂ ਹੁੰਨੀ ਆ।
ਮੰਮੀ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸ ਧੀਏ।
ਮੈਂ ਤੈਨੂੰ ਐਂ ਕਹਿੰਨੀ ਆ, ਮੇਰੇ ਕੋਲ ਨਾ ਇੱਕ ਰਿਸ਼ਤਾ ਮਨੂ ਵਾਸਤੇ, ਜੇ ਆਪਾਂ ਉਹਦਾ ਰਿਸ਼ਤਾ ਕਰਦੀ ਤਾਂ ਵਧੀਆ ਰਵਾਂਗੇ।
ਪੁੱਤ, ਮੈਂ ਉਹਦੇ ਕੋਲੇ ਗੱਲ ਕਰੀ ਤੀ, ਉਹ ਰਿਸ਼ਤੇ ਵਾਸਤੇ ਨਾ ਹਲੇ ਹਾਂ ਨਹੀਂ ਕਹਿੰਦੀ।
ਮੰਮੀ, ਤੂੰ ਕੇਰਾ ਮਨਾ ਕੇ ਤਾਂ ਦੇਖ, ਮੰਨ ਜੂਗੀ। ਨਾਲੇ ਜੇ ਕੱਲ ਨੂੰ ਕੋਈ ਉਨੀ ਨਿੱਕੀ ਗੱਲਬਾਤ ਹੋ ਗਈ, ਲੋਕ ਕਹਿਣਗੇ ਨਾ ਤੂੰ ਸਾਂਭੀ ਨਹੀਂ ਗਈ ਹੈਗੀ, ਫਿਰ ਕਿਹਨੂੰ ਕੀ ਕਹਾਂਗੇ ਆਪਾਂ?
ਪੁੱਤ ਮੇਰੀ ਗੱਲ ਸੁਣ ਲੈ ਧੀਏ, ਜਿੰਨਾ ਚਿਰ ਉਹਦਾ ਮਨ ਨਹੀਂ ਮੰਨਦਾ ਨਾ, ਮੈਂ ਉਹਨੂੰ ਕੁਝ ਨਹੀਂ ਕਹਿ ਸਕਦੀ ਰਿਸ਼ਤੇ ਵਾਸਤੇ।
ਜਿਹੜਾ ਰਿਸ਼ਤਾ ਮੈਂ ਕਰਵਾਉਣੀ ਆ ਨਾ, ਉਹ ਰਿਸ਼ਤੇ ਵਰਗਾ ਰਿਸ਼ਤਾ ਤਾਂ ਕਿਤੇ ਲੱਭਣਾ ਵੀ ਨਹੀਂ ਹੈਗਾ। ਤੂੰ ਕੇਰਾ ਗੱਲ ਤਾਂ ਕਰ।
ਚੱਲ ਜੇ ਤੂੰ ਕਹਿਣੀ ਹੈ ਧੀਏ, ਮੈਂ ਕੋਸ਼ਿਸ਼ ਕਰ ਲੂੰ, ਪਰ ਮੈਂ ਉਹਦੇ ਨਾਲ ਧੱਕਾ ਨਹੀਂ ਕਰ ਸਕਦੀ।
ਚੱਲ ਕੇਰਾ ਤੂੰ ਗੱਲਬਾਤ ਪਹਿਲਾਂ ਕਰਕੇ ਦੇਖੀ, ਕੀ ਪਤਾ ਮੰਨੇ ਜਾਵੇ।
ਪੁੱਤ, ਮੈਂ ਬਹੁਤ ਟੱਕਰਾਂ ਮਾਰੀਆਂ ਨੇ, ਪਰ ਮੈਂ ਧੱਕਾ ਕਿਵੇਂ ਕਰਾਂ ਉਹਦੇ ਨਾਲ, ਜਦੋਂ ਉਹਦਾ ਮਨ ਹੀ ਨਹੀਂ ਕੁਝ ਕਹਿੰਦਾ ਹਜੇ।
ਭੈਣੇ, ਮੈਂ ਐਂ ਕਹਿੰਦੀ ਸੀਗੀ ਵੀ ਮੇਰੇ ਨਾਲ ਚੱਲ। ਆ ਘਰੇ ਦੇਖ ਲੈ, ਰਾਸ਼ਨ ਵਾਲੇ ਸਾਰੇ ਪੀਪੇ ਖਾਲੀ ਹੋਏ ਪਏ ਨੇ। ਤੂੰ ਤਾਂ ਆਪਦੀ ਆ, ਜੇ ਕੋਈ ਹੋਰ ਆ ਜੇ ਰਿਸ਼ਤੇਦਾਰ ਤਾਂ ਕੀ ਧਰਾਂਗੇ ਉਹਦੇ ਮੂਹਰੇ? ਇਹ ਤਾਂ ਸਾਰਾ ਦਿਨ ਗੱਲਾਂ ਹੀ ਕਰਦੀਆਂ ਨੇ, ਖਿਆਲ ਤਾਂ ਰੱਖਦੀਆਂ ਨਹੀਂ ਵੀ ਰਸੋਈ 'ਚ ਕੁਛ ਹੈਗਾ ਕਿ ਨਹੀਂ।
ਭਾਬੀ, ਤੇਰੇ ਸਾਹਮਣੇ ਹੁਣ ਤਾਂ ਹਲੇ ਮੈਂ ਤੁਰ ਕੇ ਆਈ ਆ, ਹੁਣ ਤੂੰ ਮੈਨੂੰ ਕਹਿਨੀ ਆ ਚੱਲ, ਮੈਂ ਉਹਨੂੰ ਹੀ ਲੈ ਜਾ, ਮੈਥੋਂ ਨਹੀਂ ਜਾਇਆ ਜਾਂਦਾ।
ਧੀਏ, ਮੇਰੀ ਗੱਲ ਸੁਣ ਲੈ, ਚੱਲ ਇੱਕ ਵਾਰੀ ਨਾ ਇਹਦੇ ਕਹਿਣ ਤੇ ਤੂੰ ਵਗ ਜਾ, ਜਿਹੜਾ ਜਿਹੜਾ ਸੌਦਾ ਹੈ ਨਹੀਂ ਘਰੇ, ਤੁਸੀਂ ਨਣਦ ਭਰਜਾਈ ਜਾ ਕੇ ਲੈ ਆਓ।
ਹੁਣ ਇਹ ਠੇਕਾ ਵੀ ਅਸੀਂ ਲੈ ਰੱਖਿਆ ਹੈ, ਉਹ ਕੀ ਕਰਦੀ ਆ ਉਰੇ?
ਪੁੱਤ, ਉਹ ਹਲੇ ਇੰਨਾ ਨਾ ਬਾਹਰ ਅੰਦਰ ਭੇਜੀ ਨਹੀਂ ਮੈਂ।
ਹਾਂ, ਨਿਆਣੀ ਆ, ਦੁੱਧ ਚੁੰਗਦੀ ਜਵਾਕੜੀ ਆ, ਹਨਾ?
ਮੈਨੂੰ ਤਾਂ ਹਲੇ ਨਿਆਣੀ ਹੀ ਲੱਗਦੀ ਆ ਉਹ।
ਆ ਭੈਣੇ, ਤੂੰ ਤਾਂ ਸੁਣ ਹੀ ਲਈਆਂ ਮਾਂ ਦੀਆਂ ਗੱਲਾਂ ਹੈ। ਜੇ ਮੈਂ ਕਿਸੇ ਨੂੰ ਕੁਛ ਕਹਿਨੀ ਆ, ਫਿਰ ਸਾਰੇ ਕਹਿ ਦਿੰਦੇ ਨੇ ਭਾਈ ਇਹ ਮਾੜੀ ਆ।
ਨਹੀਂ।
ਇਹ ਨਹੀਂ ਟਿਕਣ ਦਿੰਦੀ।
ਮੋਟਰਸਾਈਕਲਾਂ ਤੇ ਚੜ੍ਹ ਕੇ ਜਾਣ ਨੂੰ ਤਾਂ ਉਹ ਮਿੰਟ ਲਾਉਂਦੀ ਆ।
ਇਹ ਗੱਲ ਤਾਂ ਚੁੱਭਦੀ ਐ।
ਹਟ ਜਾ ਕਰੋ, ਹਟ ਜਾ ਕਰੋ, ਹੱਥ ਬਣਾ ਲਿਆ ਕਰੋ, ਹਟ ਜਾ ਕਰੋ।
ਲੈ, ਉਹਦੇ ਬਾਰੇ ਤਾਂ ਸੁਣਦੀ ਨਹੀਂ ਹੈਗੀ, ਜਮਾ ਹੀ ਨਹੀਂ ਸੁਣਦੀ।
ਨੀ ਕਿਵੇਂ ਸੁਣਾ, ਕਿਵੇਂ ਸੁਣਾ ਮੈਂ?
ਫਿਰ ਉਹਨੂੰ ਕੰਮ ਧੰਦਾ ਵੀ ਸਿਖਾ।
ਭੈਣੇ, ਮੇਰਾ ਨਾ ਬੋਲ ਜ਼ਰੂਰ ਕੌੜਾ, ਪਰ ਮੇਰੇ ਮਨ 'ਚ ਕੁਛ ਨਹੀਂ ਹੈਗਾ। ਮੇਰੇ ਤੋਂ ਸੱਚੀ ਗੱਲ ਨਪੁੱਤੇ ਦੀ ਨਿਕਲ ਜਾਂਦੀ ਐ।
ਤੇਰੇ ਤਾਂ ਬਾਹਲੀਆਂ ਨਿਕਲਦੀਆਂ ਨੇ, ਤੂੰ ਤਾਂ ਜੀ ਜੀ ਨੂੰ ਪੱਟੀ ਫਿਰਦੀ ਐ ਤੂੰ।
ਹਾਂ
ਆਹ ਕੁੜੀ ਨੂੰ 2 ਦਿਨ ਕੀ ਹੋ ਗਿਆ ਇਹਨੂੰ ਤਾਂ ਤੂੰ ਇਹ ਵੀ ਮਗਰ ਲਾ ਰੱਖਿਆ ਤੈਂ ਤਾਂ।
ਨਹੀਂ, ਮੈਨੂੰ ਐਂ ਦੱਸ ਮੰਮੀ, ਮਗਰ ਲਾਉਣ ਮੈਂ ਇੱਕ ਜਵਾਕੜੀ ਆ? ਮੈਨੂੰ ਪਤਾ ਨਹੀਂ ਹੈਗਾ ਚੰਗੇ ਮਾੜੇ ਦਾ?
ਨਾ ਫਿਰ ਤੂੰ ਉਹਦੇ ਕਿਉਂ ਪੈਰਾਂ ਨੂੰ ਬਾਉਣੀ ਐ? ਉਹਨੇ ਤੇਰਾ ਕੀ ਮਾੜਾ ਕਰਤਾ?
ਨਹੀਂ, ਤੂੰ ਪਹਿਲਾਂ ਮੈਨੂੰ ਐਂ ਦੱਸ, ਊਂ ਤਾਂ ਉਹ ਤੀਏ ਦਿਨ ਚੱਕ ਕੇ ਚੁੰਨੀ ਤੁਰੀ ਫਿਰਦੀ ਆ, ਹੁਣ ਉਹ ਅੱਛਾ ਦੁਕਾਨ ਤੱਕ ਨਹੀਂ ਜਾ ਸਕਦੀ ਸੌਦਾ ਲੈਣ ਵਾਸਤੇ?
ਭੈਣੇ, ਮੇਰੇ ਤਾਂ ਆ ਬੰਨਿਆ ਹੱਥ, ਜੀ ਕਰਦਾ ਭਾਗ ਜੋ, ਨਹੀਂ ਜਾਣਾ ਭਾਈ ਨਾ ਜਾਓ। ਮੈਂ ਤਾਂ ਮਾੜੀ ਹੈਗੀ ਹਾਂ।
ਮੈਂ ਤਾਂ ਮੰਮੀ ਨੂੰ ਕਹਿਨੀ ਆ, ਤੂੰ ਕਿਉਂ ਪਰਦੇ ਪਾਉਣੀ ਆ? ਇਹ ਭਾਬੀ ਚੱਲਦੇ ਆ, ਜਾਣਾ ਤਾਂ ਪਊਗਾ ਹੀ, ਅੱਕ ਤਾਂ ਚੱਬਣਾ ਹੀ ਪਊ ਜਾ ਕੇ।
ਤੇ ਵਗ ਜਾ। ਲੈ ਕੀ ਕਰਾਂ ਮੈਂ, ਆਹ ਕੁੜੀ ਜੀ ਵੀ ਏਸ਼ ਦੇ ਮਗਰ ਲੱਗ ਕੇ ਵੇਗੀ। ਐ ਨਹੀਂ ਵੀ ਮੈਂ ਆਹ ਛੋਟੀ ਦੀ ਮਦਦ ਕਰਿਆ ਕਰਾਂ, ਰੱਬ ਨੇ ਔਖੀ ਕਰੀ ਐ। ਇਹ ਵੀ ਹੱਥ ਧੋ ਕੇ ਏਸ਼ ਦੀ ਮਗਰ ਪੈ ਗਈ।
ਇੱਕ ਤਾਂ ਗਰਮੀ ਇੰਨੀ ਹੋ ਰਹੀ ਆ, ਕਦੋਂ ਦੀ ਬੁਣੀ ਜਾਂਦੀ ਆ, ਸਵੈਟਰ ਜਿਹਾ ਹੀ ਨਹੀਂ ਬਣਾ ਹੋਇਆ ਮੈਥੋਂ ਤਾਂ। ਚਲ ਕੋਈ ਨਹੀਂ, ਹੌਲੀ ਹੌਲੀ ਬੁਣੀ ਜਾਊਂਗੀ, ਹੋਰ ਕੀ ਆ।
ਬਲਵੀਰੋ, ਬਲਵੀਰੋ!
ਉਹ ਹੈ ਨਹੀਂ ਘਰੇ, ਗਏ ਹੋਏ ਆ ਬਾਹਰ।
ਬਾਹਰ ਗਏ ਹੋਏ? ਕਿੱਧਰ ਗਏ ਹੋਏ ਬਾਹਰ?
ਸੌਦਾ ਪੱਤਾ ਲੈਣ ਗਏ ਨੇ।
ਹੈ?
ਸੌਦਾ ਪੱਤਾ ਲੈਣ ਗਏ ਨੇ।
ਅੱਛਾ ਅੱਛਾ, ਕੌਣ ਕੌਣ ਗਏ ਨੇ?
ਦੀਦੀ ਤੇ ਦੋਨੇ ਇਕੱਠੇ।
ਅੱਛਾ ਅੱਛਾ, ਅੱਛਾ, ਇਹ ਸਵੈਟਰ ਸਵੂਟਰ ਵੀ ਬੁਣ ਲੈਣੀ ਆ ਤੂੰ, ਹੈ?
ਦਿਖ ਹੀ ਰਿਹਾ ਤੁਹਾਨੂੰ ਕੀ ਬੁਣ ਰਹੀ ਆ ਕੀ ਨਹੀਂ।
ਹਾਂ, ਨਾ ਬਹੁਤ ਸੋਹਣਾ ਸਵੈਟਰ ਲਾਇਆ ਭਰਜਾਈ। ਹੂੰ, ਹੋਰ ਭਰਜਾਈ ਫਿਰ?
ਕੋਈ ਕੰਮ ਆ ਤੁਹਾਨੂੰ?
ਯਾਰ ਕੰਮ ਕੀ ਹੈ, ਮੈਂ ਊਂ ਬਹਿ ਗਿਆ।
ਮੈਂ ਅੰਦਰ ਹੀ ਜਾਨੀ ਆ ਉੱਠ ਕੇ ਇੱਥੋਂ।
ਉਹ ਬਹਿ ਜਾ, ਬਹਿ ਜਾ ਭਰਜਾਈ, ਅੰਦਰ ਕੀ ਕਰੇਂਗੀ ਤੂੰ, ਬਹਿ ਜਾ ਉਰੇ। ਕਾਹਦੇ ਪਿੱਛੇ ਉਹ ਕਰੀ ਜਾਨੀ ਹੈ? ਉਹ ਸਵੈਟਰ ਸੋਹਣਾ ਹੈ ਨਾ।
ਹੱਥ ਕਾਹਤੋਂ ਲਾ ਰਹੇ ਹੋ? ਮੂੰਹ ਨਾਲ ਗੱਲ ਕਰ ਲਓ ਜਿਹੜੀ ਕਰਨੀ ਹੈ।
ਹੋਰ ਗੱਲ ਤਾਂ ਕਰਨ ਲੱਗ ਰਿਹਾ ਤੇਰੇ ਨਾਲ ਭਰਜਾਈ ਮੈਂ। ਮੈਂ ਤੈਨੂੰ ਐ ਕਹਿਣਾ, ਚਾਹ ਦੀ ਘੁੱਟ ਬਣਾ ਵਧੀਆ ਜੀ, ਮੈਂ ਚਾਹ ਪੀਣੀ ਹੈ।
ਕੋਈ ਨਾ, ਤੁਹਾਡੀ ਘਰ ਵਾਲੀ ਆ ਜਾਂਦੀ ਆ, ਪੀ ਲਿਓ, ਬਣਾ ਕੇ ਦੇ ਦੂਗੀ।
ਓਏ ਉਹਦੇ ਹੱਥਾਂ ਦਾ ਰੋਜ਼ ਪੀਣਾ, ਤੇਰੇ ਹੱਥਾਂ ਦੀ ਚਾਹ ਪੀਣੀ ਹੈ।
ਨਾ
ਆਹਾ ਹਾ, ਇਹੀ ਜੀ ਸਵਾਦ ਬਣਾਉਣੀ ਨਾ ਭਰਜਾਈ ਚਾਹ ਤੂੰ, ਗੱਲਾਂ ਹੀ ਛੱਡ ਦੇ ਕੁਛ।
ਨਾ ਤੁਹਾਨੂੰ ਸ਼ਰਮ ਆਉਂਦੀ ਹੈ ਕਿ ਨਹੀਂ ਆਉਂਦੀ? ਕਿਉਂ ਤੁਸੀਂ ਮੇਰੇ ਬਾਤ ਤੇ? ਮੈਂ ਹੁਣੀ ਰੌਲਾ ਪਾ ਕੇ ਨਾ ਬੇਬੇ ਨੂੰ ਠਾਲ ਦੇਣਾ, ਫਿਰ ਨਾ ਮੈਨੂੰ ਕਿਹੋ ਤੁਸੀਂ।
ਬੇਬੇ ਵਿਚਾਰੀ ਪਹਿਲੀ ਬਿਮਾਰ ਹੋ ਰਹੀ ਹੈ, ਉਹਨੂੰ ਕਿਉਂ ਤੰਗ ਕਰਦੀ ਹੈ ਭਰਜਾਈ?
ਤੁਸੀਂ ਜਮਾਂ ਹੀ ਸ਼ਰਮ ਲਾਹ ਕੇ ਰੱਖੀ ਹੋਈ ਆ ਤੁਸੀਂ ਨੇ।
ਮੁੱਕਾਂ ਨੂੰ ਲਾ ਕੇ ਰੱਖ ਗਿਆ ਵੀ ਚੱਲ ਤੂੰ ਨਾ ਬਣਾ ਚਾਹ ਤਾਂ ਮੈਂ ਆਪੇ ਬਣਾ ਲੂੰ, ਤੂੰ ਬਹਿ ਜਾ, ਚੱਲ ਆਪਾਂ 2 ਮਿੰਟ ਗੱਲਾਂ ਤਾਂ ਕਰ ਲਈਏ।
ਮੈਂ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਕਰਨੀ ਹੈਗੀ, ਮੈਂ ਕਿਉਂ ਗੱਲ ਕਰਾਂ? ਜੇ ਤੁਸੀਂ ਨਾ ਹਟੇ ਨਾ ਹਰਕਤਾਂ ਕਰਨੋਂ, ਮੈਂ ਦੀਦੀ ਨੂੰ ਸਾਰੀਆਂ ਗੱਲਾਂ ਦੱਸ ਦੇਣੀਆਂ ਨੇ, ਫਿਰ ਮੈਨੂੰ ਨਾ ਕਿਹੋ ਤੁਸੀਂ।
ਕੀ ਦੱਸ ਦੇਂਗੀ ਦੀਦੀ ਨੂੰ ਤੂੰ?
ਆਹ ਜਿਹੜੀਆਂ ਕਰਤੂਤਾਂ ਤੁਸੀਂ ਕਰਦੇ ਫਿਰਦੇ ਹੋ।
ਉਹ ਮੈਂ ਤਾਂ ਗੱਲਾਂ ਕਰ ਰਿਹਾ ਤੇਰੇ ਨਾਲ ਬੈਠਿਆ ਭਰਜਾਈ, ਹੁਣ ਇੰਨਾ ਵੀ ਨਹੀਂ ਹੱਕ ਹੈਗਾ ਮੇਰਾ ਤੇਰੇ।
ਪਤਾ ਹੀ ਆ ਤੁਸੀਂ ਕਿਹੜੀ ਨੀਤ ਨਾਲ ਗੱਲਾਂ ਕਰਦੇ ਹੋ ਤੇ ਕਿਹੜੀ ਨੀਤ।
ਆ ਗਈ, ਆ ਗਈ ਬਲਵੀਰੋ, ਆ ਜਾ ਉਰੇ ਆ ਜਾ, ਗੱਲ ਤਾਂ ਸੁਣ ਲੈ। ਕਰਾਤਾ ਕੰਮ ਉਹੀ ਜਿਹੜਾ ਨਹੀਂ ਕਰਾਉਣਾ ਸੀ।
ਮੈਂ ਕੀ ਕਰਵਾਇਆ? ਥੋੜੀਆਂ ਕਰਤੂਤਾਂ ਮਾੜੀਆਂ ਨੇ, ਹੁਣ ਜਾ ਕੇ ਲੈ ਲਓ।
ਜਾ ਕੇ ਲੈ ਲਿਓ, ਨਾਲੇ ਐਂ ਕਰ ਲਿਓ, ਚੁੱਪ ਕਰਕੇ ਟਕਿਆਈ ਨਾਲ ਹੀ ਗੱਲ ਕਰਨੀ ਆਉਂਦੀ।
ਵਧੀਆ ਲੋਟ ਵੀ ਹੁਣ ਤੁਸੀਂ ਤਾਂ ਹੀ ਆਉਂਗੇ, ਦੱਖੂ ਦਾਣਾ ਦਊਗੀ ਹੁਣ ਚੰਗੀ ਤਰ੍ਹਾਂ।
ਜੇ ਪਿੰਡ ਵਗ ਜੂ ਵਧੀਆ ਹੋ ਜੂ, ਘਰੇ ਕੋਈ ਨਹੀਂ ਹੋਣਾ, ਸੋਚ ਲੈ ਕੀ ਬਣਿਆ ਕਰੂ ਤੇਰੇ ਨਾਲ।
ਹਾਏ ਰੱਬਾ, ਆ ਕੀ ਸਿਆਪਾ ਪੈ ਗਿਆ। ਦੀਦੀ ਕਿਤੇ ਮੇਰੇ ਬਾਰੇ ਨਾ ਗਲਤ ਸੋਚਣ ਲੱਗ ਜੇ।
ਭਾਬੀ ਬਸ ਵੀ ਕਰ ਹੁਣ, ਮੰਨ ਵੀ ਲਿਆ ਕਰ ਕੋਈ ਗੱਲ।
ਆ ਕੀ ਕਰਨ ਲੱਗ ਰਹੀ ਆਂ ਤੂੰ?
ਤੈਂ ਮੇਰੇ ਤੋਂ ਕੀ ਲੈਣਾ? ਤੂੰ ਉਹਨੂੰ ਜਾ ਕੇ ਸਮਝਾ, ਉਸੇ ਨੇ ਦੇਣੀ ਹੈ ਨਾ ਤੈਨੂੰ ਰੋਟੀ। ਤੇਰਾ ਢਿੱਡ ਉਸੇ ਦੀ ਰੋਟੀ ਤੋਂ ਭਰਨਾ ਹੈ।
ਤੋ ਕਾਹਨੂੰ ਦੇਣੀ ਆ ਰੋਟੀ, ਤੂੰ ਸਮਝਦੀ ਕਿਉਂ ਨਹੀਂ ਹੈਗੀ ਗੱਲ? ਇਹਦੇ ਪਿੱਛੇ ਵੀ ਕੋਈ ਗੱਲ ਐ, ਇਹਦੇ ਪਿੱਛੇ ਗੱਲ ਆ ਕੋਈ, ਸਮਝ ਲਿਆ ਕਰ ਗੱਲ। ਮੈਂ ਤਾਂ ਜਾਣ ਕੇ ਪਿਆਰ ਨਾਲ ਉਹਨੂੰ ਗੱਲਾਂ ਸਮਝਾਉਣ ਲੱਗ ਰਿਹਾ ਸੀ। ਹੁਣ ਤੈਨੂੰ ਪਤਾ ਤਾਂ ਹੈਗਾ ਘਰ 'ਚ ਕੀ ਕੁਛ ਹੋ ਰਿਹਾ।
ਤੂੰ ਐਂ ਕਰ, ਤੂੰ ਐਂ ਕਰ, ਉਸੇ ਨੂੰ ਸਮਝਾ ਗੱਲਾਂ, ਉਹੀ ਤੇਰੀਆਂ ਗੱਲਾਂ ਸਮਝੂਗੀ। ਮੈਂ ਤਾਂ ਇਸ ਘਰ ਦੇ ਵਿੱਚ ਪਾਗਲ ਆ, ਮੇਰੇ ਤਾਂ ਕੋਈ ਪੁੱਗਤ ਹੀ ਨਹੀਂ।
ਇਹ ਭਾਬੀ, ਮੈਨੂੰ ਨਾ ਤੇਰੀ ਆਹੀ ਗੱਲ ਮਾੜੀ ਲੱਗਦੀ ਆ। ਚੱਕਿਆ ਬੈਗ ਹੁਣ ਕਹਿੰਦੀ ਮੈਂ ਪੇਕਿਆਂ ਨੂੰ ਜਾਨੀ ਆ। ਆਹ ਮਸਲੇ ਦਾ ਹੱਲ ਨਹੀਂ ਹੈਗਾ। ਕਿਉਂ ਨਹੀਂ ਤੈਨੂੰ ਸਮਝ ਆਉਂਦੀ ਵੀਰਾ ਜੋ ਕਰਦਾ ਸਹੀ ਕਰਦਾ?
ਕੀ ਕਰਦਾ ਭੈਣੇ, ਕੀ ਕਰਦਾ ਸਹੀ? ਮੈਨੂੰ ਐਦਾਂ ਦੀ ਨਾ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਤੇ ਨਾ ਹੀ ਮੈਨੂੰ ਨਾ ਐਦਾਂ ਦੀ ਕਬੀਲਦਾਰੀ ਚੰਗੀ ਲੱਗਦੀ ਆ। ਕੀ ਕਰਾਉਣਾ ਇਹੋ ਜਿਹੀ ਜ਼ਮੀਨ ਜਾਇਦਾਦ ਤੋਂ? ਕੀ ਕਰਾਉਣਾ ਇਹੋ ਜਿਹੀ ਕਬੀਲਦਾਰੀ ਤੋਂ ਮੈਂ? ਕੀ ਕਰਾਉਣਾ ਇਹੋ ਜਿਹੇ ਪੈਸਿਆਂ ਤੋਂ ਮੈਂ, ਜਦੋਂ ਤੂੰ ਤਾਂ ਇਹੋ ਜਿਹਾ ਕੁਝ ਕਰਦਾ ਫਿਰਦਾ?
ਮੈਨੂੰ ਇੱਕ ਗੱਲ ਦੱਸ, ਮੈਨੂੰ ਚੰਗਾ ਲੱਗਦਾ ਹੈ? ਨਹੀਂ, ਮੈਨੂੰ ਵੀ ਨਹੀਂ ਚੰਗਾ ਲੱਗਦਾ ਉਹਦੇ ਨਾਲ ਗੱਲਬਾਤ ਕਰਨੀ। ਮੈਂ ਵੀ ਦਿਲ ਤੇ ਪੱਥਰ ਰੱਖ ਕੇ ਗੱਲ ਕਰਦਾ ਉਹਦੇ ਨਾਲ। ਤੈਨੂੰ ਕੀ ਦੱਸਾਂ, ਇਹ ਸਿਆਸਤ ਖੇਡ ਰਿਹਾ ਮੈਂ ਉਹਦੇ ਨਾਲ, ਸਿਆਸਤ ਵੀ ਕੋਈ ਹੋਰ ਨਾ ਕੋਈ ਨਵੀਂ ਪਲੈਨਿੰਗ ਬਣਾ ਦੇ ਕੇ ਸਾਰਾ ਕੁਝ ਜ਼ਮੀਨ ਜਮੂਨ ਤੋਂ ਵੀ ਲੜਾਈ ਜੀ ਆਪਾਂ, ਤਾਂ ਕਰਕੇ ਤੈਨੂੰ ਕੀ ਪਤਾ ਮੈਂ ਕਿਵੇਂ ਗੱਲਬਾਤ ਕਰਦਾ ਉਹਦੇ ਨਾਲ।
ਉਹੀ ਤਾਂ ਗੱਲ ਆ ਭਾਬੀ, ਨਾਲੇ ਜੇ ਹੁਣ ਤੂੰ ਚਲੀ ਗਈ ਮਗਰੋਂ ਸਾਰੀ ਜ਼ਮੀਨ ਤੇ ਉਹ ਅੱਖ ਰੱਖ ਕੇ ਬੈਠ ਜੂਗੀ ਹੈ, ਆਪਣੇ ਹੱਥ ਕੁਝ ਵੀ ਨਹੀਂ ਆਉਣਾ ਹੈਗਾ। ਤੂੰ ਮਾੜਾ ਮੋਟਾ ਕੰਮ ਸੋਚ ਤੋਂ ਕੰਮ ਲੈ।
ਸਮਝ ਲੈ ਗੱਲ।
ਮੈਂ ਤਾਂ ਸਮਝ ਲੈਨੀ ਆ, ਪਰ ਇੱਕ ਗੱਲ ਨਾ ਉਹਨੂੰ ਚੰਗੀ ਤਰ੍ਹਾਂ ਸਮਝਾ ਦੇ। ਜੇ ਬਹੁਤੀ ਮੇਰੇ ਤੇ ਹਵਾ ਕੀਤੀ ਨਾ ਤੇ ਘੱਟ ਫਿਰ ਮੈਂ ਵੀ ਨਹੀਂ, ਫਿਰ ਮੈਂ ਉਹਨੂੰ ਦੱਸ ਦੂੰ ਵੀ ਮੈਂ ਕੌਣ ਆ। ਸਮਝਾ ਲੈ ਚੰਗੀ ਤਰ੍ਹਾਂ।
ਮੇਰੀ ਗੱਲ ਸੁਣ ਲੈ, ਤਾਂ ਹੀ ਤਾਂ ਆਪਾਂ ਸਿਆਸਤ ਖੇਡ ਰਹੇ ਹਾਂ ਉਹਦੇ ਨਾਲ। ਪਿਆਰ ਨਾਲ ਰਹੂ, ਪਿਆਰ ਨਾਲ ਰਹੂ, ਸੁਣ ਤਾਂ ਲੈ ਗੱਲ। ਤੂੰ ਸਮਝਾ ਮਾੜਾ ਜਿਹਾ ਭੈਣੇ।
ਗੱਲ ਸੁਣ ਮੇਰੀ, ਪਿਆਰ ਨਾਲ ਤੈਨੂੰ ਸਮਝਾ ਰਹੀ ਹਾਂ, ਤੂੰ ਇੱਥੇ ਰਹਿ, ਸਗੋਂ ਤੇਰੇ ਕੋਲ ਤਾਂ ਮੌਕਾ ਕਮਲੀ, ਨਾਲੇ ਵੀਰੇ ਤੇ ਨਿਗਾਹ ਰੱਖੀਂ ਤੂੰ, ਸਮਝਦੀ ਕਾਹਤੋਂ ਨਹੀਂ ਹੈਗੀ?
ਤੂੰ ਮੈਨੂੰ ਐ ਦੱਸ, ਜੇ ਕੋਈ ਗੱਲਬਾਤ ਮੇਰੀ ਇਹੀ ਜਿਹੀ ਹੁੰਦੀ ਉਹਦੇ ਨਾਲ ਜੱਗੇ ਹੁੰਦਾ, ਮੈਂ ਤੈਨੂੰ ਰੋਕਦਾ ਭਲਾ? ਮੈਂ ਤੈਨੂੰ ਆਪੇ ਕਹਿੰਦਾ ਵਗ ਜਾ ਵਗ ਜਾ, ਸਭ ਕਦੀ ਮੈਨੂੰ ਤਾਂ ਮਗਰੋਂ ਖੁੱਲ ਖੇਡਾਂ ਹੋ ਜਾਂਦੀਆਂ।
ਮੇਰੇ ਤੋਂ ਇਹੋ ਜਿਹਾ ਕੁਝ ਬਰਦਾਸ਼ਤ ਨਹੀਂ ਹੁੰਦਾ, ਮੇਰੇ ਤੋਂ ਨਹੀਂ ਦੇਖਿਆ ਜਾਂਦਾ ਇਹੋ ਜਿਹਾ ਕੁਝ।
ਉਹ ਚਲ ਉਹਨੂੰ ਗੱਲਾਂ 'ਚ ਲਾ ਕੇ ਕੁਛ ਤਾਂ ਕਰਾਉਣਾ ਹੀ ਆ ਉਹ ਤੋਂ।
ਓਏ ਆਪਦੀ ਜ਼ਮੀਨ ਜਾਇਦਾਦ ਬਚਾਉਣ ਵਾਸਤੇ ਸਾਰਾ ਕੁਝ ਕਰਨਾ ਪੈਂਦਾ ਹੈ। ਸਮਝ ਕਰ ਗੱਲ, ਆਕੜ ਕੇ ਨਹੀਂ ਚੱਲਦਾ ਕੰਮ।
ਜਾ ਭਾਬੀ ਬਣ ਕੇ ਬੈਗ ਅੰਦਰ ਰੱਖ ਕੇ ਆ ਜਾ, ਖੜੀ ਹੋ ਜਾ, ਭੱਗ ਜਾ।
ਜਾ ਬੈਗ ਰੱਖ ਅੰਦਰ ਜਾ। ਜਾ ਚਾਹ ਲਿਆਉਣ ਵਾਲੇ ਮੇਰੇ ਵਾਸਤੇ ਬਣਾ ਕੇ ਜਾ।
ਛੱਡ ਦੇ, ਥੁੱਕ ਦੇ ਗੁੱਸਾ, ਹੋ ਜਾ ਖੜੀ।
ਲੈ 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 ਦੇਖ, ਆਕੜ ਨਹੀਂ ਜਾਂਦੀ ਹੈਗੀ, ਕਿੰਨੀ ਮਰਜ਼ੀ ਉਹ ਕਰ ਲੈ। ਆ ਮਾਰਿਆ ਬੈਗ ਜਾ ਭਗਾ ਕੇ।
ਨਾ ਮੈਨੂੰ ਐ ਦੱਸ ਬਾਈ, ਆ ਚੰਗਾ ਲੱਗਦਾ ਤੂੰ ਇਹ ਜਿਹਾ ਕੁਛ ਕਰਦਾ?
ਉਹ ਭੈਣੇ ਕਈਆਂ ਜਿਹੀਆਂ ਗੱਲਾਂ ਕਰੀ ਜਾਂਦੀ ਐ। ਆਪਦੀ ਜਾਇਦਾਦ ਬਚਾਉਣ ਲਈ ਸਾਰਾ ਕੁਝ ਕਰਨਾ ਪੈਂਦਾ ਹੈ। ਇੱਕ ਮਜਬੂਰੀ ਹੈ ਮੇਰੀ ਇਹ ਮਜਬੂਰੀ।
ਵੀਰੇ, ਉਹ ਤਾਂ ਤੇਰੀ ਗੱਲ ਮੈਂ ਸਮਝਦੀ ਆ, ਪਰ ਇੱਕ ਗੱਲ ਮੇਰੀ ਯਾਦ ਰੱਖੀ, ਹੁਣ ਕੋਈ ਇਹੋ ਜਿਹੀ ਗਲਤੀ ਨਾ ਕਰਦੀ, ਫਿਰ ਵੀ ਉਹ ਛੋਟੇ ਦੇ ਘਰ ਵਾਲੀ ਆ।
ਉਹ ਭੈਣੇ, ਉਹ ਤਾਂ ਹੈਗੀ ਉਹੀ ਜੀ ਹੈ, ਜੇ ਉਹ ਸਹੀ ਹੁੰਦੀ ਮੈਂ ਥੋੜੀ ਉਹ ਕਰਦਾ ਸੀ। ਤੈਨੂੰ ਨਹੀਂ ਪਤਾ ਉਹਦੇ ਲੱਛਣਾਂ ਦਾ, ਉਹ ਤਾਂ ਬਹੁਤ ਖਿੜੀ ਹੋਈ ਜਨਾਨੀ ਹੈ।
ਵੀਰੇ, ਉਹ ਚਾਹੇ ਜੀ ਜਿਹੇ ਜੀ ਮਰਜ਼ੀ ਆ, ਤੈਨੂੰ ਉਹ ਤੋਂ ਕੀ ਮਤਲਬ ਆ? ਬਸ ਤੂੰ ਆਪਦਾ ਖਿਆਲ ਰੱਖ। ਨਾਲੇ ਜੇ ਉਹਦੇ ਪੇਕਿਆਂ 'ਚੋਂ ਕਿਸੇ ਨੂੰ ਪਤਾ ਲੱਗ ਗਿਆ ਨਾ, ਇੱਥੇ ਥੂ ਥੂ ਹੋ ਜੂ, ਆਪਣੀ ਬਦਨਾਮੀ ਹੋਊਗੀ। ਉਹਨਾਂ ਦਾ ਤਾਂ ਜਾਣਾ ਕੁਛ ਨਹੀਂ, ਉਹ ਤਾਂ ਹੈਗੀ ਉਹ ਇਹੋ ਜਿਹੀ ਆ।
ਚੱਲ ਭਾਈ, ਹੁਣ ਮੈਂ ਕੀ ਕਹਾਂ ਤੈਨੂੰ ਦੱਸ।
ਨਾਲੇ ਤਾਂ ਤੂੰ ਆਪਦਾ ਘਰ ਖਰਾਬ ਕਰੇਂਗਾ ਹੈ, ਉਹ ਤੇਰੇ ਹੱਥ ਫੇਰ ਨਹੀਂ ਆਉਣੀ। ਤੈਨੂੰ ਪਤਾ ਵੀ ਕਿੰਨੀ ਜਿੰਨੀ ਉੱਪਰ ਦਿਖਦੀ ਉਨੀ ਥੱਲੇ ਆ ਉਹ। ਐਂ ਨਹੀਂ ਉਹਨੇ ਮੰਮੀ ਆਪਦੇ ਮਗਰ ਲਾ ਰੱਖੀ।
ਉਹ ਮੈਂ ਵੀ ਐਂ ਫਿਰਦਾ ਉਹਨੂੰ ਮਗਰ ਲਾਉਣ ਨੂੰ ਵੀ ਜੇ ਐਂ ਬੋਚ ਕਦੇ ਨੇ ਪਲੋਸ ਕੇ ਰੱਖਾਂ, ਹੋਰ ਨਾ ਤਾਂ ਆਪਣੀ ਜ਼ਮੀਨ ਵੇਚੇ ਨਾ ਕੁਝ ਹੋਰ ਵੇਚੇ, ਆਪਣੇ ਹੱਥ 'ਚ ਮੁੱਠੀ 'ਚ ਰਹੇ।
ਜਿੰਨੀ ਸਿੱਧੀ ਤੈਨੂੰ ਦਿਖਦੀ ਐ, ਇੰਨੀ ਸਿੱਧੀ ਹੈ ਨਹੀਂ, ਜਲੇਬੀ ਨਾਲੋਂ ਵੀ ਟੇਢੀ ਆ ਉਹ।
ਚੱਲ ਫਿਰ ਦੇਖਣਾ ਵੀ ਕੁਛ ਤਾਂ ਕੁਛ ਨਾ ਕੁਛ ਤਾਂ ਕਰਨਾ ਪਊ।
ਕੋਈ ਹੋਰ ਤਰੀਕਾ ਦੇਖਦੇ ਆ, ਬਸ ਤੂੰ ਉਹਦੇ ਬਾਹਲਾ ਲਵੇ ਨਾ ਲੱਗਿਆ ਕਰ।
ਚੱਲ ਭਾਈ ਠੀਕ ਹੈ, ਨਹੀਂ ਲੱਗਦੇ ਲਵੇ ਲਵੇ ਲੱਗ।
ਚੱਲ ਚੰਗਾ, ਮੈਂ ਦੇਖਾਂ ਮਾੜਾ ਜਿਹਾ ਭਾਬੀ ਨੂੰ ਜਾ ਕੇ।
ਬੜਾ ਪੰਗਾ ਛਿੜਿਆ ਯਾਰ, ਬਚਤ ਰਹਿ ਗਈ। ਪਰ ਇੱਕ ਗੱਲ ਹੈਗੀ ਹੈ, ਮੈਨੂੰ ਕਿਹੜਾ ਪਤਾ ਸੀ ਜਮੀ ਚੁੱਪ ਚਪੀਤੇ ਆ ਕੇ ਖੜ ਗਈਆਂ ਮਗਰ ਓਏ। ਇੰਨਾ ਸ਼ੁਕਰ ਕੋਈ ਹੋਰ ਨਾ ਆਪਾਂ ਨੇ ਗੱਲ ਜੀ ਕਰ ਲਈ ਮੈਂ ਵੱਧ ਘੱਟ ਉਹਦੇ ਨਾਲ, ਫਸ ਕੇ ਤੇ ਮਿੱਤਰ ਘਰੇ ਉੱਜੜ ਗਿਆ ਤੇ। ਚੱਲ ਕੋਈ ਗੱਲ ਨਹੀਂ, ਉਹਨੂੰ ਤਾਂ ਪਤਾ ਲੱਗ ਗਿਆ ਹੋ ਵੀ ਆ ਗਿਆ, ਖਬਰਾਂ ਜਾਣ ਕੇ ਬੋਲਦੀ ਹੋਵੇ ਮਗਰ ਦੇਖ ਲਿਆ ਉਹਨਾਂ ਨੇ। ਕੋਈ ਗੱਲ ਨਹੀਂ, ਖਹਿੜਾ ਤਾਂ ਨਹੀਂ ਤੇਰਾ ਛੱਡਦਾ ਮੈਂ, ਕੁਛ ਮਰਜ਼ੀ ਹੋ ਜੇ। ਦੇਖਦੀ ਜਾ ਹੁਣ ਅਗਲੀ ਚਾਲ ਦੇਖ ਕੀ ਕਹਿੰਦੀ ਹੈ।